ਤਾਂ amritpal singh ਨਾਲ ਜੁੜੀ ਵੱਡੀ ਖਬਰ ਆ ਰਹੀ ਹੈ। amritpal singh ਤੇ NSA ਬਿਲਕੁਲ ਠੀਕ ਲੱਗਿਆ, ਇਹ ਕਹਿਣਾ ਹੈ MHA ਦਾ। ਦੱਸ ਦਈਏ ਕਿ ਪੰਜਾਬ ਸਰਕਾਰ ਦੇ ਵੱਲੋਂ amritpal ਤੇ ਨਵੇਂ ਸਿਰੇ ਤੋਂ NSA ਜੋ ਲਾਇਆ ਗਿਆ ਹੈ ਉਹ ਬਿਲਕੁਲ ਠੀਕ ਹੈ। ਪੰਜਾਬ ਸਰਕਾਰ ਤੇ MHA ਨੇ high court ਦੇ ਵਿੱਚ ਆਪਣਾ ਜਵਾਬ ਦਾਖਲ ਕੀਤਾ ਹੈ। ਅੰਮ੍ਰਿਤਸਰ ਡੀਐਮ ਦੀ ਰਿਪੋਰਟ ਦੇ ਸਾਰੇ ਤੱਥ ਜਾਂਚ 'ਚ ਠੀਕ ਸਾਬਤ ਹੋਏ ਨੇ, ਕਹਿਣਾ ਹੈ MHA ਦਾ। ਦੱਸ ਦਈਏ ਕਿ ਪੰਜਾਬ ਹਰਿਆਣਾ high court ਦੇ ਵਿੱਚ ਇੱਕ ਜਵਾਬ ਦਾਖਲ ਕੀਤਾ ਗਿਆ ਪੰਜਾਬ ਸਰਕਾਰ ਦੇ ਵੱਲੋਂ, ਤੇ ਜਿਸ ਦੇ ਵਿੱਚ ਕਿਹਾ ਗਿਆ ਕਿ ਜੇ high court ਆਦੇਸ਼ ਦੇਵੇ ਤਾਂ ਡਿਟੇਲ ਜਵਾਬ ਦਾਖਲ ਕਰਾਂਗੇ। Dibrugarh jail ਦੇ ਵਿੱਚ ਬੰਦ ਨੇ amritpal singh ਤੇ ਪੰਜਾਬ ਸਰਕਾਰ ਦੇ ਵੱਲੋਂ ਦੱਸਿਆ ਗਿਆ ਕਿ ਉਹ ਵੱਖਵਾਦੀਆਂ ਦੇ ਸੰਪਰਕ 'ਚ ਹੈ। amritpal ਦੀ ਸੈੱਲ ਤੋਂ ਮੋਬਾਈਲ ਅਤੇ ਗੈਜੇਟਸ ਮਿਲੇ ਨੇ ਅਤੇ ਸਾਡੇ ਕੋਲ ਹੋਰ ਵੀ ਇੰਟੈਲੀਜੈਂਸ ਇਨਪੁਟ ਨੇ, ਪੰਜਾਬ ਸਰਕਾਰ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ। ਤਾਂ ਖਡੂਰ ਸਾਹਿਬ ਤੋਂ ਮੈਂਬਰ ਆਫ ਪਾਰਲੀਮੈਂਟ ਜਿੱਤੇ amritpal singh, ਪਰ ਉਹਨਾਂ ਤੇ NSA ਲੱਗਿਆ ਹੋਇਆ, ਡਿਟੈਂਸ਼ਨ 'ਚ ਨੇ, ਅਸਾਮ ਦੀ Dibrugarh jail ਦੇ ਵਿੱਚ ਬੰਦ ਨੇ। ਤੇ ਇਸ ਮਾਮਲੇ ਦੇ ਵਿੱਚ ਇੱਕ ਪਟੀਸ਼ਨ ਦਾਇਰ ਕੀਤੀ ਗਈ ਸੀ ਪੰਜਾਬ ਹਰਿਆਣਾ high court ਦੇ ਵਿੱਚ, ਜਿਸ ਦੇ ਵਿੱਚ NSA ਨੂੰ ਚੈਲੰਜ ਕੀਤਾ ਗਿਆ ਸੀ ਕਿ ਗਲਤ ਢੰਗ ਨਾਲ NSA ਲਾਇਆ ਗਿਆ। ਤਾਂ ਉਸ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਇੱਕ ਜਵਾਬ ਦਾਖਲ ਕੀਤਾ ਗਿਆ। ਇਸੇ ਖਬਰ ਤੇ ਹੋਰ ਅਪਡੇਟ ਦੇ ਲਈ ਮੇਰੇ ਸਹਿਯੋਗੀ ਉਮੇਸ਼ ਸ਼ਰਮਾ ਫੋਨ ਲਾਈਨ ਤੇ ਮੌਜੂਦ ਨੇ। ਉਮੇਸ਼, ਵਿਸਥਾਰ ਨਾਲ ਸਮਝਣਾ ਚਾਹਾਂਗੇ ਜੋ ਜਵਾਬ ਦਾਖਲ ਕੀਤਾ ਗਿਆ ਪੰਜਾਬ ਹਰਿਆਣਾ high court ਦੇ ਵਿੱਚ।
ਦੇਖੋ, ਜਵਾਬ ਆਲਮੋਸਟ ਪਹਿਲਾਂ ਵੀ ਜਦੋਂ ਦਾਖਲ ਕੀਤਾ ਗਿਆ ਸੀ ਸੇਮ ਸੇਮ ਹੀ ਸੀਗਾ, ਲੇਕਿਨ ਇਹਦੇ ਵਿੱਚ ਬਸ ਨਵੀਂ ਗੱਲ ਇਹ ਐਡ ਹੋਈ ਹੈ ਕਿ ਕਿਉਂਕਿ ਹੁਣ amritpal singh ਖਡੂਰ ਸਾਹਿਬ ਤੋਂ ਸਾਂਸਦ ਨੇ, ਤਾਂ ਉਹਦੇ ਵਿੱਚ ਵੀ ਕਿਹਾ ਗਿਆ ਕਿ ਸਾਂਸਦ ਹੋਣ ਦਾ ਮਤਲਬ ਇਹ ਨਹੀਂ ਹੈ ਕਿ ਬਾਕੀ ਜਿਹੜੀ ਸੰਵਿਧਾਨ ਦੀ ਗੱਲ ਹੈ ਜਾਂ ਕਾਨੂੰਨ ਨਿਯਮ ਹੈ ਉਹਦੀ ਉਲੰਘਣਾ ਕੋਈ ਵੀ ਇਨਸਾਨ ਨਹੀਂ ਕਰ ਸਕਦਾ।
ਜੀ
ਔਰ ਜੇ ਆਪਾਂ ਗੱਲ ਕਰੀਏ ਜਵਾਬ ਦੀ, ਤਾਂ ਸਾਫ਼ ਜਿੱਦਾਂ ਪਹਿਲਾਂ ਵੀ ਜਦੋਂ ਡਿਟੈਂਸ਼ਨ ਆਰਡਰ ਆਇਆ ਸੀਗਾ ਉਹਦੇ ਵਿੱਚ ਵੀ ਪੁਰਾਣਾ ਜਵਾਬ ਵੀ ਸਿਮਿਲਰ ਇਹੀ ਸੀਗਾ ਕਿ ਦੁਬਈ ਦਾ ਵੀ ਜ਼ਿਕਰ ਸੀ ਔਰ ਮਾਈਂਡ ਵਾਸ਼ ਦਾ ਜ਼ਿਕਰ ਸੀ ਕਿ ਗਤੀਵਿਧੀਆਂ 'ਚ ਇਨਵੋਲਵ ਹੈ, ਉਹਦਾ ਵੀ ਜ਼ਿਕਰ ਸੀ, ਤਮਾਮ ਉਹੀ ਚੀਜ਼ਾਂ ਦਾ ਜ਼ਿਕਰ ਪਹਿਲਾਂ ਵੀ ਸੀ। ਬਸ ਹੁਣ ਨਵੀਂ ਗੱਲ ਇਹ ਐਡ ਹੋਈ ਹੈ ਕਿ ਸਾਂਸਦ ਬਣਨ ਤੋਂ ਬਾਅਦ ਇੱਕ ਵਰਡ ਜਿਹੜਾ ਜੁੜਿਆ ਵੀ ਸਾਂਸਦ ਬਣਨ ਤੋਂ ਬਾਅਦ ਵੀ ਜਿਹੜੀ ਸੰਵਿਧਾਨ ਦੀ ਗੱਲ ਕੀਤੀ ਜਾ ਰਹੀ ਸੀ ਕਿਉਂਕਿ ਮਾਈਂਡ ਵਾਸ਼ ਕੀਤੀ ਜਾ ਰਹੀ ਸੀ।
ਜੀ
ਤਾਂ ਕੁੱਲ ਮਿਲਾ ਕੇ ਕੇਂਦਰ ਸਰਕਾਰ ਔਰ ਪੰਜਾਬ ਸਰਕਾਰ ਦੋਨਾਂ ਦਾ ਰਿਪਲਾਈ ਆਇਆ, ਦੋਨਾਂ ਨੇ ਇਸ ਡਿਟੈਂਸ਼ਨ ਆਰਡਰ ਨੂੰ ਸਹੀ ਕਰਾਰ ਦਿੱਤਾ। ਔਰ ਕੇਂਦਰ ਸਰਕਾਰ ਨੇ ਆਪਣੇ ਸ਼ਾਰਟ ਐਫੀਡੇਵਿਟ ਵਿੱਚ ਇਹ ਕਿਹਾ ਹੈ ਕਿ ਜੇ ਕੋਰਟ ਕਵੇ ਤਾਂ ਅਸੀਂ ਜਿਹੜਾ ਰਿਪਲਾਈ ਹੈ, ਡਿਟੇਲ ਰਿਪਲਾਈ ਹੈ, ਉਹ ਅਸੀਂ ਦੇਵਾਂਗੇ।
ਜੀ
ਔਰ ਇਦਾਂ ਹੀ ਪੰਜਾਬ ਸਰਕਾਰ ਨੇ ਵੀ ਕਿਹਾ ਕਿ ਹੋਰ ਵੀ ਵਿਸਤਾਰ ਨਾਲ ਚਾਹੀਦਾ ਸੀਲਬੰਦ ਅਸੀਂ ਰਿਪੋਰਟ ਦੇ ਸਕਦੇ ਹਾਂ। ਲੇਕਿਨ ਦੋਨੋਂ ਐਫੀਡੇਵਿਟਾਂ ਵਿੱਚ ਇੱਕ ਹੀ ਕਾਮਨ ਗੱਲ ਹੈ ਕਿ ਦੋਨਾਂ ਨੇ ਹੀ, ਕੇਂਦਰ ਹੋਏ ਪੰਜਾਬ ਹੋਏ, ਦੋਨਾਂ ਨੇ ਇਹ ਜਿਹੜੇ ਡਿਟੈਂਸ਼ਨ ਆਰਡਰ ਇਹਨਾਂ ਨੂੰ ਸਹੀ ਮੰਨਿਆ ਔਰ ਇਸ ਕਰਕੇ ਅਗਲੀ ਜਿਹੜੀ ਸੁਣਵਾਈ ਹੈ ਉਹ ਅਠਾਰਾਂ ਸਤੰਬਰ ਨੂੰ ਹੋਏਗੀ।
ਉਮੇਸ਼, ਜਿਸ ਢੰਗ ਦੇ ਨਾਲ amritpal singh ਦੇ ਵੱਲੋਂ ਇਹ ਚੈਲੰਜ ਕੀਤਾ ਗਿਆ ਸੀ NSA ਨੂੰ, ਜੋ NSA ਲੱਗਿਆ ਕਿ ਗਲਤ ਵਧਾਇਆ ਗਿਆ, ਜਿਹੜਾ ਦੁਬਾਰਾ ਤੋਂ ਐਕਸਟੈਂਡ ਕੀਤਾ ਗਿਆ।
ਜੀ ਬਿਲਕੁਲ, ਇਹ ਪਟੀਸ਼ਨ ਦੇਖੋ, ਜਦੋਂ amritpal singh ਨੇ NSA ਚੈਲੰਜ ਕੀਤਾ ਸੀ, ਉਸੇ ਪਟੀਸ਼ਨ ਦੇ ਜਵਾਬ ਵਿੱਚ high court ਨੇ ਪਾਰਟੀ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਨੂੰ amritpal ਵੱਲੋਂ ਪਾਰਟੀ ਬਣਾਇਆ ਗਿਆ ਸੀਗਾ, ਕਿਉਂਕਿ ਆਰਡਰ ਜਿਹੜਾ ਡਿਟੈਂਸ਼ਨ ਆਰਡਰ ਅੰਮ੍ਰਿਤਸਰ ਦੇ ਡੀਐਮ ਨੇ ਪਾਸ ਕੀਤਾ ਸੀ ਔਰ Dibrugarh jail ਹੈ ਜਿਹੜਾ ਰੱਖਿਆ ਗਿਆ ਉਹ ਸੈਂਟਰ ਦਾ ਹੀ ਉੱਥੇ ਆ ਜਾਂਦੀ ਹੈ ਜੁਡੀਸ਼ੀਅਲ ਜੁਡੀਸ਼ੀਅਲ।
ਹੂੰ ਜੀ
ਤਾਂ ਇਸੇ ਕਰਕੇ ਦੋਨਾਂ ਨੂੰ ਜਵਾਬ ਦਾਖਲ ਕਰਨ ਵਾਸਤੇ ਕਿਹਾ ਗਿਆ ਸੀਗਾ ਔਰ ਦੋਨਾਂ ਨੇ ਆਪਣਾ ਜਵਾਬ ਦਾਖਲ ਕੀਤਾ ਹੈ, ਕਿਉਂਕਿ ਜਦੋਂ ਕੋਈ ਬੰਦਾ ਕਿਸੇ ਨੂੰ ਪਾਰਟੀ ਬਣਾਉਂਦਾ ਦੋਨੋਂ ਪੱਖਾਂ ਨੂੰ ਜਵਾਬ ਦਾਖਲ ਕਰਨਾ ਹੁੰਦਾ। ਔਰ amritpal ਨੇ ਆਪਣੀ ਪਟੀਸ਼ਨ ਵਿੱਚ ਇਹ ਵੀ ਕਿਹਾ ਕਿ ਸਿਰਫ ਸੋਸ਼ਲ ਮੀਡੀਆ ਦੇ ਆਧਾਰ ਤੇ ਉਹਨਾਂ ਨੇ ਡਿਟੈਂਸ਼ਨ ਆਰਡਰ ਕਰਤਾ ਗਿਆ ਵੀ ਸੋਸ਼ਲ ਮੀਡੀਆ ਤੇ ਲੋਕ ਉਹਨਾਂ ਨੂੰ ਸਮਰਥਨ ਕਰਦੇ ਨੇ, ਹੋਰ ਕੋਈ ਹੈ ਜੀ ਨਵੇਂ, ਕਿਉਂਕਿ ਨਵਾਂ ਆਰਡਰ ਹੈ ਉਹਦੇ ਵਿੱਚ ਉਹਨਾਂ ਦਾ ਇਹ ਕਹਿਣਾ ਕਿ ਨਵੇਂ ਆਰਡਰ ਵਿੱਚ ਇਹੋ ਜਿਹੀ ਕੋਈ ਗਤੀਵਿਧੀ ਨਹੀਂ, ਕਿਉਂਕਿ ਉਹ ਤਾਂ ਸੈਂਟਰਲ ਜੇਲ੍ਹ Dibrugarh jail ਵਿੱਚ ਬੰਦ ਹੈ ਔਰ ਉੱਥੇ ਜਿਹੜੀ ਵੀ ਕਾਰਵਾਈ ਹੈ ਉੱਥੇ ਜੇਲ੍ਹ ਵਿੱਚ ਕੁਝ ਨਹੀਂ ਹੋ ਸਕਦਾ।
ਜੀ
ਸੋਸ਼ਲ ਮੀਡੀਆ ਦੇ ਆਧਾਰ ਤੇ ਜੇ ਮੈਨੂੰ ਅੰਦਰ ਰੱਖਿਆ ਜਾ ਰਿਹਾ ਤਾਂ ਉਹ ਕਿਤੇ ਨਾ ਕਿਤੇ ਗਲਤ ਹੈ। ਹੁਣ ਦੇਖਣਾ ਹੋਏਗਾ ਕਿ ਇਸ ਜਵਾਬ ਤੋਂ ਬਾਅਦ ਅਠਾਰਾਂ ਨੂੰ ਜਦੋਂ ਸੁਣਵਾਈ ਹੋਏਗੀ ਤਾਂ ਕੋਰਟ ਦਾ ਰੁਖ ਕੀ ਰਹੇਗਾ।
ਤਾਂ ਪੰਜਾਬ ਦੇ ਨਾਲ ਨਾਲ ਕੇਂਦਰ ਸਰਕਾਰ ਦੇ ਵੱਲੋਂ ਵੀ ਜੋ NSA ਵਧਾਇਆ ਗਿਆ ਉਸ ਨੂੰ ਸਹੀ ਠਹਿਰਾ ਦਿੱਤਾ ਗਿਆ amritpal singh.
ਜੀ ਬਿਲਕੁਲ, ਕਿਉਂਕਿ ਸੈਂਟਰ ਤੋਂ ਵੀ ਰਿਪਲਾਈ ਮੰਗਿਆ ਸੀਗਾ ਔਰ ਸੈਂਟਰ ਨੇ ਵੀ ਆਪਣਾ ਸ਼ਾਰਟ ਐਫੀਡੇਵਿਟ 'ਚ ਇਹੀ ਕਿਹਾ ਵੀ ਇਹ ਜਿਹੜੀ ਸਾਰੇ ਅਸੀਂ ਤੱਥ ਦੇਖੇ ਆ, ਫੈਕਟ ਚੈੱਕ ਕੀਤੇ ਆ ਔਰ ਕੁਝ ਇੰਟੈਲੀਜੈਂਸ ਇਨਪੁਟ ਵੀ ਹੈਗੇ ਆ।
ਜੀ ਹੂੰ
ਇਹ ਸੈਂਟਰ ਨੇ ਆਪਣੇ ਰਿਪਲਾਈ ਜਿਹੜਾ ਰਿਪਲਾਈ ਫਾਈਲ ਕੀਤਾ ਉਹਦੇ ਵਿੱਚ ਮੈਂਸ਼ਨ ਕੀਤਾ। ਇਸ ਕਰਕੇ ਸੈਂਟਰ ਤੇ ਪੰਜਾਬ ਦੋਨਾਂ ਨੇ ਇਹਨੂੰ ਸਹੀ ਠਹਿਰਾਇਆ।
ਉਮੇਸ਼, ਜਿਸ ਢੰਗ ਦੇ ਨਾਲ ਜੋ amritpal singh ਨੇ ਆਧਾਰ ਬਣਾਇਆ ਸੀ ਆਪਣੀ ਪਟੀਸ਼ਨ ਦੇ ਵਿੱਚ ਕਿ ਇੱਕ ਸਾਲ ਤੋਂ ਪਹਿਲਾਂ ਉਹ NSA ਦੀ ਡਿਟੈਂਸ਼ਨ 'ਚ ਨੇ, NSA ਲੱਗਿਆ ਹੋਇਆ, ਉਸ ਤੋਂ ਬਾਅਦ ਉਹ ਐਮਪੀ ਚੁਣੇ ਗਏ, ਜੇਲ੍ਹ ਦੇ ਵਿੱਚ ਨੇ, ਤੇ ਇਸ ਜੋ ਜਵਾਬ ਦਾਖਲ ਕੀਤਾ ਗਿਆ ਇਸ ਦੇ ਵਿੱਚ ਇਹ ਗੱਲ ਵੀ ਸਾਹਮਣੇ ਆਈ ਹੈ ਕਿ ਜੇਲ੍ਹ ਦੇ ਦੌਰਾਨ ਵੀ ਉਹਨਾਂ ਕੋਲੇ ਕੁਝ ਗੈਜੇਟਸ ਮਿਲੇ ਨੇ, ਉਹਨਾਂ ਕੋਲੇ ਕੁਝ ਇਤਰਾਜ਼ਯੋਗ ਵਸਤਾਂ ਮਿਲੀਆਂ ਨੇ ਤੇ ਹਾਲੇ ਵੀ ਉਹ ਵੱਖਵਾਦੀਆਂ ਦੇ ਕੰਟੈਕਟ ਦੇ ਵਿੱਚ ਨੇ, ਇਸ ਕਰਕੇ ਦੁਬਾਰਾ ਜਿਹੜਾ NSA ਹੈ ਜੋ ਵਧਾਇਆ ਗਿਆ ਉਹਨੂੰ ਠੀਕ ਕਿਹਾ ਗਿਆ ਦੋਵਾਂ ਸਰਕਾਰਾਂ ਦੇ ਵੱਲੋਂ।
ਦੇਖੋ, ਜਿਹੜਾ ਇਲੈਕਟ੍ਰੋਨਿਕ ਗੈਜਟਸ ਦੀ ਗੱਲ ਹੈ, ਤੁਹਾਨੂੰ ਯਾਦ ਹੋਣਾ ਜਦੋਂ Dibrugarh jail ਵਿੱਚ ਤੁਹਾਨੂੰ ਯਾਦ ਹੋਣਾ ਕਿ ਇੱਕ ਚਰਚਾ ਦਾ ਵਿਸ਼ਾ ਬਣ ਗਿਆ ਸੀਗਾ ਕਿ ਅੰਦਰੋਂ ਸਮਾਨ ਮਿਲਿਆ ਹੈ ਔਰ ਇਲੈਕਟ੍ਰੋਨਿਕ ਗੈਜਟਸ ਦੀ ਗੱਲ ਉੱਠੀ ਸੀ, ਤਾਂ ਉਹ ਸਾਰੇ ਦੇ ਸਾਹਮਣੇ ਦੀ ਗੱਲ ਹੈ। ਉਸ ਨੂੰ ਵੀ ਸਰਕਾਰ ਨੇ ਆਧਾਰ ਬਣਾਇਆ। Dibrugarh jail ਵਿੱਚ ਇੱਕ ਅਲੱਗ ਤੋਂ ਮਾਮਲਾ ਵੀ ਦਰਜ ਕੀਤਾ ਗਿਆ ਸੀਗਾ ਉੱਥੇ। ਤੇ ਹਾਲੇ ਤੱਕ ਅਲਗਾਵਵਾਦ ਦੀ ਜਿਹੜੀ ਟੱਚ ਵਿੱਚ ਗੱਲ ਹੈ ਉਹੀ ਹੈ ਕਿ ਇਨਪੁਟਸ ਨੇ ਕੁਝ, ਉਹ ਟੱਚ ਵਿੱਚ ਕਿਵੇਂ ਨੇ? ਟੱਚ ਵਿੱਚ ਇਹ ਆਧਾਰ ਹੈ ਕਿ ਸੋਸ਼ਲ ਮੀਡੀਆ ਦੇ ਰਾਹੀਂ ਉਹਨਾਂ ਦੇ ਸਮਰਥਕ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਦੇ ਰਾਹੀਂ ਉਹਨਾਂ ਨੂੰ ਉਹਨਾਂ ਦੇ ਨਾਲ ਟੱਚ ਵਿੱਚ ਨੇ।
ਜੀ
ਲੇਕਿਨ ਉਹੀ ਗੱਲ ਕਹੀ ਹੈ ਕਿ ਜਿਹੜੇ ਇੰਟੈਲੀਜੈਂਟ ਇਨਪੁਟ ਨੇ ਜਾਂ ਕੁਛ ਹੈ ਤੇ ਅਸੀਂ ਸੀਲਬੰਦ ਰਿਪੋਰਟ ਵਿੱਚ ਹੋਰ ਜਿਹੜੇ ਫੈਕਟ ਨੇ, ਜੇ ਕੋਰਟ ਕਹੇਗੀ, ਦੋਨਾਂ ਐਫੀਡੇਵਿਟ ਵਿੱਚ ਇਹ ਗੱਲ ਕਹੀ ਹੈ ਕਿ ਜੇ ਕੋਰਟ ਕਹੇਗੀ, ਸੈਂਟਰ ਨੇ ਵੀ ਕਿਹਾ ਆਪਣੇ ਐਫੀਡੇਵਿਟ ਵਿੱਚ, ਪੰਜਾਬ ਸਰਕਾਰ ਨੇ ਵੀ ਕਿਹਾ, ਜੇ ਕੋਰਟ ਆਰਡਰ ਕਰਦੀ ਹੈ ਤਾਂ ਅਸੀਂ ਹੋਰ ਫੈਕਟ ਦਵਾਂਗੇ ਔਰ ਸੀਲਬੰਦ ਰਿਪੋਰਟ ਦਵਾਂਗੇ ਕਿ ਹੋਰ ਕਿਹੜੇ ਕਿਹੜੇ ਫੈਕਟ ਇਹੋ ਜਿਹੇ ਨੇ ਜਿਹੜੇ ਇਸ਼ਾਰਾ ਕਰਦੇ ਨੇ ਕਿ ਜਿਹੜਾ ਡਿਟੈਂਸ਼ਨ ਆਰਡਰ ਹੈ ਉਹ ਸਹੀ ਹੈ।
ਬਹੁਤ ਧੰਨਵਾਦ ਉਮੇਸ਼ ਸ਼ਰਮਾ ਇਸ ਪੂਰੀ ਜਾਣਕਾਰੀ ਦੇਣ ਦੇ ਲਈ। ਤਾਂ amritpal singh ਤੇ NSA ਲੱਗਿਆ, ਜਿਸ ਦੇ ਵਿੱਚ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਦੇ ਵੱਲੋਂ ਪੰਜਾਬ ਹਰਿਆਣਾ high court ਦੇ ਵਿੱਚ ਆਪਣਾ ਜਵਾਬ ਦਾਖਲ ਕੀਤਾ ਗਿਆ, ਜਿਸ ਦੇ ਵਿੱਚ ਕਿਹਾ ਗਿਆ ਕਿ ਜੋ NSA ਵਧਾਇਆ ਗਿਆ ਉਹ ਬਿਲਕੁਲ ਠੀਕ ਹੈ। ਮਿਨਿਸਟਰੀ ਆਫ ਹੋਮ ਅਫੇਅਰਸ ਦੇ ਵੱਲੋਂ ਕਿਹਾ ਗਿਆ ਹੈ ਕਿ amritpal singh ਤੇ ਲੱਗਿਆ NSA ਬਿਲਕੁਲ ਠੀਕ ਹੈ। ਦਰਅਸਲ amritpal singh ਦੇ ਵੱਲੋਂ ਚੈਲੰਜ ਕੀਤਾ ਗਿਆ ਸੀ NSA ਨੂੰ, ਜਦੋਂ ਦੂਜੀ ਵਾਰ ਵਧਾਇਆ ਗਿਆ ਕਿ ਹੁਣ ਉਹ ਐਮਪੀ ਚੁਣੇ ਗਏ ਨੇ, ਜੇਲ੍ਹ ਦੇ ਵਿੱਚ ਨੇ ਤੇ ਜਿਹੜਾ NSA ਹੈ ਉਸ ਨੂੰ ਹਟਾਇਆ ਜਾਵੇ, ਜਿਹੜਾ ਨਵੇਂ ਸਿਰੇ ਤੋਂ ਲਾਇਆ ਗਿਆ। ਜਿਸ ਤੋਂ ਬਾਅਦ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਦੇ ਵੱਲੋਂ ਆਪਣਾ ਜਵਾਬ ਦਾਖਲ ਕੀਤਾ ਗਿਆ ਪੰਜਾਬ ਹਰਿਆਣਾ high court ਦੇ ਵਿੱਚ, ਜਿਸ ਦੇ ਵਿੱਚ ਪੰਜਾਬ ਸਰਕਾਰ ਨੇ ਅਤੇ ਕੇਂਦਰ ਸਰਕਾਰ ਨੇ, ਦੋਵਾਂ ਸਰਕਾਰਾਂ ਨੇ ਕਿਹਾ ਕਿ amritpal singh ਤੇ ਨਵੇਂ ਸਿਰੇ ਤੋਂ ਲੱਗਿਆ NSA ਬਿਲਕੁਲ ਠੀਕ ਹੈ ਅਤੇ ਪੰਜਾਬ ਸਰਕਾਰ ਤੇ ਮਿਨਿਸਟਰੀ ਆਫ ਹੋਮ ਅਫੇਅਰਸ ਦੇ ਵੱਲੋਂ ਇਹ high court ਦੇ ਵਿੱਚ ਜੋ ਜਵਾਬ ਦਾਖਲ ਕੀਤਾ ਗਿਆ, ਉਸ ਦੇ ਵਿੱਚ ਅੰਮ੍ਰਿਤਸਰ ਡੀਐਮ ਦੀ ਰਿਪੋਰਟ ਦੇ ਸਾਰੇ ਤੱਥ ਜਿਹੜੇ ਨੇ ਉਹ ਜਾਂਚ 'ਚ ਠੀਕ ਸਾਬਤ ਹੋਏ ਨੇ, ਇਹ ਵੀ ਕਿਹਾ ਗਿਆ ਮਿਨਿਸਟਰੀ ਆਫ ਹੋਮ ਅਫੇਅਰਸ ਦੇ ਵੱਲੋਂ। ਤੇ high court ਜੇ ਆਦੇਸ਼ ਦੇਵੇ ਤਾਂ ਅਸੀਂ ਹੋਰ ਡਿਟੇਲ ਦੇ ਵਿੱਚ ਵੀ ਜਵਾਬ ਦਾਖਲ ਕਰ ਦਵਾਂਗੇ, ਕਿਉਂਕਿ ਅਠਾਰਾਂ ਸਤੰਬਰ ਨੂੰ ਹੁਣ ਮੁੜ ਤੋਂ ਸੁਣਵਾਈ ਹੋਣੀ ਹੈ। Dibrugarh jail ਤੋਂ ਵੀ ਵੱਖਵਾਦੀਆਂ ਦੇ ਸੰਪਰਕ 'ਚ ਹੈ amritpal singh. ਇਹ ਕਹਿਣਾ ਪੰਜਾਬ ਸਰਕਾਰ ਦਾ ਕਿ ਜੇ ਜੇਲ੍ਹ ਦੇ ਵਿੱਚ ਵੀ ਹੈ, ਇਸ ਦੇ ਬਾਵਜੂਦ ਵੀ ਉਹ ਵੱਖਵਾਦੀਆਂ ਦੇ ਸੰਪਰਕ ਦੇ ਵਿੱਚ ਹੈ ਤੇ amritpal ਦੀ ਸੈੱਲ ਤੋਂ ਮੋਬਾਈਲ ਅਤੇ ਗੈਜ਼ਟਸ ਮਿਲੇ ਨੇ। ਸਾਡੇ ਕੋਲ ਹੋਰ ਵੀ ਇੰਟੈਲੀਜੈਂਸ ਇਨਪੁਟ ਨੇ। ਪੰਜਾਬ ਸਰਕਾਰ ਦੇ ਵੱਲੋਂ ਆਪਣੇ ਜਵਾਬ ਦੇ ਵਿੱਚ ਜੋ ਪੰਜਾਬ ਹਰਿਆਣਾ high court ਦੇ ਵਿੱਚ ਦਾਖਲ ਕੀਤਾ ਗਿਆ, ਉਸ ਦੇ ਵਿੱਚ ਇਹ ਸਾਰੀਆਂ ਗੱਲਾਂ ਕਹੀਆਂ ਗਈਆਂ ਨੇ। ਜੋ amritpal singh ਤੇ ਦੁਬਾਰਾ ਤੋਂ NSA ਵਧਾਇਆ ਗਿਆ, ਐਕਸਟੈਂਡ ਕੀਤਾ ਗਿਆ, ਉਸ ਨੂੰ ਸਹੀ ਠਹਿਰਾਇਆ ਗਿਆ। ਤਾਂ ਪੰਜਾਬ ਹਰਿਆਣਾ high court ਦੇ ਵਿੱਚ ਇੱਕ ਪਟੀਸ਼ਨ ਦਾਖਲ ਕੀਤੀ ਗਈ ਸੀ, amritpal singh ਦੇ ਵੱਲੋਂ ਚੈਲੰਜ ਕੀਤਾ ਗਿਆ ਸੀ, NSA ਨੂੰ ਚੈਲੰਜ ਕੀਤਾ ਗਿਆ, ਨੈਸ਼ਨਲ ਸਿਕਿਉਰਿਟੀ ਐਕਟ ਨੂੰ ਚੈਲੰਜ ਕੀਤਾ ਗਿਆ ਕਿ ਜਿਹੜਾ ਦੁਬਾਰਾ ਤੋਂ ਵਧਾਇਆ ਗਿਆ NSA ਹੈ ਉਹ ਸਹੀ ਨਹੀਂ ਹੈ, ਉਹ ਗਲਤ ਹੈ, ਕਿਉਂਕਿ ਇੱਕ ਸਾਲ ਤੋਂ amritpal singh ਕਹਿੰਦੇ ਕਿ ਉਹ ਜੇਲ੍ਹ ਦੇ ਵਿੱਚ ਨੇ ਤੇ ਦੂਜੇ ਪਾਸੇ ਉਹ ਐਮਪੀ ਚੁਣੇ ਗਏ ਨੇ। ਸੰਵਿਧਾਨ ਦੇ ਵਿੱਚ ਏਕਤਾ ਅਖੰਡਤਾ ਦੀ ਗੱਲ ਹੁੰਦੀ ਹੈ ਤਾਂ ਫਿਰ ਸੰਵਿਧਾਨ ਦੇ ਮੁਤਾਬਕ ਉਹਨਾਂ ਨੇ ਸਹੁੰ ਵੀ ਚੁੱਕੀ ਹੈ। ਤਾਂ ਉਸ ਮਾਮਲੇ ਦੇ ਵਿੱਚ ਹੁਣ ਜਿਹੜੀ ਨਵੀਂ ਇਸ ਦੇ ਵਿੱਚ ਅਪਡੇਟ ਇਹੀ ਹੈ ਕਿ ਪੰਜਾਬ ਹਰਿਆਣਾ high court ਦੇ ਵੱਲੋਂ ਦੋਵਾਂ ਸਰਕਾਰਾਂ ਨੂੰ ਪਾਰਟੀ ਬਣਾਇਆ ਗਿਆ ਤੇ ਨੋਟਿਸ ਜਾਰੀ ਕਰਕੇ ਜਵਾਬ ਮੰਗਿਆ ਗਿਆ, ਜਿਸ ਦੇ ਵਿੱਚ ਹੁਣ ਦੋਵਾਂ ਸਰਕਾਰਾਂ ਦੇ ਵੱਲੋਂ, ਕੇਂਦਰ ਸਰਕਾਰ ਦੇ ਵੱਲੋਂ ਵੀ ਤੇ ਪੰਜਾਬ ਸਰਕਾਰ ਦੇ ਵੱਲੋਂ ਵੀ, ਜਿਹੜਾ ਮਿਨਿਸਟਰੀ ਆਫ ਹੋਮ ਅਫੇਅਰਸ ਹੈ ਉਹਦੇ ਵੱਲੋਂ ਵੀ ਆਪਣਾ ਜਵਾਬ ਦਾਖਲ ਕੀਤਾ ਗਿਆ ਪੰਜਾਬ ਹਰਿਆਣਾ high court ਦੇ ਵਿੱਚ ਅਤੇ ਪੰਜਾਬ ਸਰਕਾਰ ਦੇ ਵੱਲੋਂ ਵੀ ਆਪਣਾ ਜਵਾਬ ਦਾਖਲ ਕੀਤਾ ਗਿਆ। ਦੋਵਾਂ ਸਰਕਾਰਾਂ ਨੇ ਹੀ ਕਿਹਾ ਏ ਕਿ ਜੋ NSA ਵਧਾਇਆ ਗਿਆ ਉਹ ਬਿਲਕੁਲ ਸਹੀ ਹੈ ਅਤੇ ਜੇਕਰ ਕੋਰਟ ਆਦੇਸ਼ ਦੇਵੇ, ਜੇਕਰ ਪੰਜਾਬ ਹਰਿਆਣਾ high court ਆਦੇਸ਼ ਦੇਵੇ ਤਾਂ ਅਸੀਂ ਹੋਰ ਵੀ ਡਿਟੇਲ ਦੇ ਵਿੱਚ ਪੂਰੀ ਜਾਣਕਾਰੀ ਮੁਹੱਈਆ ਕਰਵਾ ਸਕਦੇ ਹਾਂ ਕਿ ਕਿਸ ਢੰਗ ਦੇ ਨਾਲ amritpal singh ਜੇਲ੍ਹ ਦੇ ਵਿੱਚੋਂ ਹੀ ਵੱਖਵਾਦੀਆਂ ਦੇ ਕੰਟੈਕਟ ਦੇ ਵਿੱਚ ਹੈ, ਕਿਵੇਂ ਉਸ ਦੀ ਜੇਲ੍ਹ ਦੇ ਸੈੱਲ ਦੇ ਵਿੱਚੋਂ ਜਿਹੜੇ ਗੈਜ਼ਟਸ ਮਿਲੇ ਨੇ ਤੇ ਲਗਾਤਾਰ amritpal ਦੀ ਸੈੱਲ ਦੇ ਵਿੱਚੋਂ ਮੋਬਾਈਲ ਤੇ ਗੈਜ਼ਟਸ ਮਿਲੇ ਤੇ ਸਾਡੇ ਕੋਲ ਹੋਰ ਵੀ ਇੰਟੈਲੀਜੈਂਸ ਇਨਪੁਟ ਨੇ। ਤਾਂ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੇ ਵੱਲੋਂ ਜੋ NSA ਲਾਇਆ ਗਿਆ, ਦੁਬਾਰਾ ਤੋਂ ਐਕਸਟੈਂਡ ਕੀਤਾ ਗਿਆ, ਉਸ ਨੂੰ ਸਹੀ ਠਹਿਰਾਇਆ ਗਿਆ। ਇਸ ਦੇ ਨਾਲ ਹੀ mha ਨੇ ਇਹ ਵੀ ਕਿਹਾ, ਜੋ ਮਿਨਿਸਟਰੀ ਆਫ ਹੋਮ ਅਫੇਅਰਸ ਹੈ, ਕਿ ਜੋ ਅੰਮ੍ਰਿਤਸਰ ਡੀਐਮ ਦੀ ਰਿਪੋਰਟ ਹੈ ਉਸ ਦੇ ਸਾਰੇ ਤੱਥ ਜਾਂਚ ਠੀਕ ਸਾਬਿਤ ਹੋਏ। ਭਾਵ ਕਿ ਜੋ ਅੰਮ੍ਰਿਤਸਰ ਡੀਸੀ ਨੇ ਉਹਨਾਂ ਦੇ ਵੱਲੋਂ ਇੱਕ ਰਿਪੋਰਟ ਦਿੱਤੀ ਗਈ amritpal singh ਦੇ ਬਾਰੇ ਕਿ ਕਿਉਂ NSA ਦੁਬਾਰਾ ਵਧਾਇਆ ਜਾਵੇ, ਉਸ ਨੂੰ ਮਿਨਿਸਟਰੀ ਆਫ ਹੋਮ ਸਹੀ ਪਾਇਆ ਹੈ। ਇਹ ਵੀ ਗੱਲ ਪੰਜਾਬ ਹਰਿਆਣਾ high court ਦੇ ਵਿੱਚ ਜੋ ਜਵਾਬ ਦਾਖਲ ਕੀਤਾ ਗਿਆ ਉਸ ਦੇ ਵਿੱਚ ਦੱਸੀ ਗਈ ਹੈ। ਤਾਂ amritpal singh ਜਿਹੜੇ ਖਡੂਰ ਸਾਹਿਬ ਤੋਂ ਐਮਪੀ ਚੁਣੇ ਗਏ, ਦੋ ਲੱਖ ਦੇ ਕਰੀਬ ਵੋਟਾਂ ਦੇ ਵੱਡੇ ਫਰਕ ਨਾਲ ਜੇਤੂ ਰਹੇ, ਅਸਾਮ ਦੀ Dibrugarh jail ਦੇ ਵਿੱਚ ਬੰਦ ਨੇ। ਦੂਜੀ ਵਾਰ ਉਹਨਾਂ ਤੇ NSA ਲਾਇਆ ਗਿਆ, ਇੱਕ ਸਾਲ ਪਹਿਲਾਂ ਪੂਰਾ ਹੋ ਗਿਆ, ਉਸ ਤੋਂ ਬਾਅਦ NSA ਵਧਾਇਆ ਗਿਆ ਤੇ ਜਿਸ ਤੋਂ ਬਾਅਦ ਹੁਣ ਜੋ ਪਟੀਸ਼ਨ ਦਾਖਲ ਕੀਤੀ ਗਈ ਸੀ ਪੰਜਾਬ ਹਰਿਆਣਾ high court ਦੇ ਵਿੱਚ, amritpal singh ਦੇ ਵੱਲੋਂ ਚੈਲੰਜ ਕੀਤਾ ਗਿਆ ਸੀ, ਚੁਣੌਤੀ ਦਿੱਤੀ ਗਈ ਸੀ NSA ਨੂੰ। ਉਸ ਦੇ ਵਿੱਚ ਪੰਜਾਬ ਹਰਿਆਣਾ high court ਨੇ ਕੇਂਦਰ ਅਤੇ ਪੰਜਾਬ ਸਰਕਾਰ ਨੂੰ ਪਾਰਟੀ ਬਣਾ ਕੇ ਜਵਾਬ ਦਾਖਲ ਕਰਨ ਦੇ ਲਈ ਕਿਹਾ ਗਿਆ ਸੀ। ਤਾਂ ਪੰਜਾਬ ਅਤੇ ਕੇਂਦਰ ਸਰਕਾਰ ਦੇ ਵੱਲੋਂ ਜਵਾਬ ਦਾਖਲ ਕਰ ਦਿੱਤਾ ਗਿਆ ਹੈ, ਜਿਸ ਦੇ ਵਿੱਚ amritpal singh ਤੇ ਲੱਗੇ NSA ਨੂੰ ਸਹੀ ਠਹਿਰਾਇਆ ਗਿਆ ਹੈ ਕਿ amritpal singh ਤੇ ਜੋ NSA ਲਾਇਆ ਹੈ ਉਹ ਬਿਲਕੁਲ ਠੀਕ ਹੈ। ਨਵੇਂ ਸਿਰੇ ਤੋਂ ਜੋ NSA ਲਾਇਆ ਗਿਆ ਹੈ ਉਸ ਨੂੰ ਜਾਇਜ਼ ਠਹਿਰਾਇਆ ਗਿਆ ਹੈ ਮਿਨਿਸਟਰੀ ਆਫ ਹੋਮ ਅਫੇਅਰਸ ਦੇ ਵੱਲੋਂ ਵੀ ਤੇ ਨਾਲ ਹੀ ਪੰਜਾਬ ਸਰਕਾਰ ਦੇ ਵੱਲੋਂ ਵੀ। high court ਦੇ ਵਿੱਚ ਇੱਕ ਪਟੀਸ਼ਨ ਦਾਖਲ ਕਰਕੇ ਚੈਲੰਜ ਕੀਤਾ ਗਿਆ ਸੀ amritpal singh ਦੇ ਵੱਲੋਂ ਕਿ ਜੋ ਦੂਜੀ ਵਾਰ NSA ਵਧਾਇਆ ਗਿਆ ਉਹ ਸਹੀ ਨਹੀਂ ਹੈ। ਪਰ ਹੁਣ ਤੱਥਾਂ ਦੇ ਵਿੱਚ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਨੇ ਕਿਹਾ ਹੈ ਕਿ Dibrugarh jail ਤੋਂ ਵੀ amritpal singh ਵੱਖਵਾਦੀਆਂ ਦੇ ਸੰਪਰਕ 'ਚ ਨੇ ਤੇ ਉਹਨਾਂ ਤੋਂ ਮੋਬਾਈਲ ਤੇ ਗੈਜ਼ਟਸ ਮਿਲੇ ਨੇ ਤੇ ਸਾਡੇ ਕੋਲ ਹੋਰ ਵੀ ਇੰਟੈਲੀਜੈਂਸ ਇਨਪੁਟ ਹੈ, ਜੇਕਰ ਜ਼ਰੂਰਤ ਹੈ ਤਾਂ ਅਸੀਂ ਹੋਰ ਵੀ ਡਿਟੇਲ ਦੇ ਵਿੱਚ ਜਵਾਬ ਦੇ ਸਕਦੇ ਹਾਂ। ਤੇ ਹੁਣ ਇਸ ਮਾਮਲੇ ਦੀ ਅਗਲੀ ਸੁਣਵਾਈ ਅਠਾਰਾਂ ਸਤੰਬਰ ਨੂੰ ਹੋਣੀ ਹੈ।